ਹਾਂਜੀ, ਕੀ ਨਾਮ ਹੈ ਤੇ ਕਿਹੜੀ ਸੰਸਥਾ?
ਹਾਂਜੀ, ਮੈਂ ਗੁਰਮੀਤ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ।
ਅੱਜ ਕਿਵੇਂ ਪਹੁੰਚੇ ਸੀ?
ਅੱਜ ਅਸੀਂ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਲਈ ਆਏ ਹਾਂ ਜੀ, ਕੇਂਦਰੀ ਮੰਤਰੀ ਅੰਨਪੂਰਨਾ ਜੀ ਦੇ ਨਾਮ ਤੇ, ਕਿਉਂਕਿ ਸਾਡਾ ਜਿਹੜਾ ਆਂਗਣਵਾੜੀ ਸੈਂਟਰਾਂ ਵਿੱਚ ਰਾਸ਼ਨ ਆ ਰਿਹਾ, ਉਹ ਬਹੁਤ ਹੀ ਘਟੀਆ ਕਿਸਮ ਦਾ ਆ ਰਿਹਾ, ਲੋਕ ਉਹਨੂੰ ਪਸੰਦ ਨਹੀਂ ਕਰ ਰਹੇ। ਔਰ ਅਸੀਂ ਜੇ ਇਹਦੀ ਆਵਾਜ਼ ਉਠਾ ਰਹੇ ਹਾਂ, ਅਸੀਂ ਮਈ ਤੋਂ ਹੀ ਇਸ ਗੱਲ ਦੀ ਆਵਾਜ਼ ਉਠਾਈ ਹੈ ਕਿ ਇਹ ਰਾਸ਼ਨ ਲੋਕ ਪਸੰਦ ਨਹੀਂ ਕਰ ਰਹੇ। ਅਸੀਂ ਲਿਖ ਲਿਖ ਕੇ ਸੀਡੀਪੀਓਜ਼, ਡੀਪੀਓਜ਼ ਨੂੰ ਵੀ ਦਿੱਤਾ ਹੈ ਔਰ ਹੁਣ ਸਾਡੇ ਤੇ ਪ੍ਰੈਸ਼ਰ ਇਹ ਬਣਾਇਆ ਜਾ ਰਿਹਾ ਹੈ ਕਿ ਵਰਕਰਜ਼ ਆਪ ਇੱਥੇ ਬਣਾ ਕੇ ਖਾ ਕੇ ਸਾਨੂੰ ਲਿਖ ਕੇ ਦਿਓ, ਰਿਪੋਰਟ ਕਰੋ ਕਿ ਇਹ ਰਾਸ਼ਨ ਸਹੀ ਹੈ। ਦੇਖੋ, ਲਾਭਪਾਤਰੀਆਂ ਨੇ ਖਾਣਾ ਹੈ, ਜੇ ਲਾਭਪਾਤਰੀ ਹੀ ਪਸੰਦ ਨਹੀਂ ਕਰਦੇ ਤਾਂ ਫਿਰ ਉਸ ਰਾਸ਼ਨ ਦਾ ਇੱਥੇ ਕੀ ਮਤਲਬ ਹੈ? ਮੈਨੂੰ ਹੁਣ ਮੇਰੇ ਰਾਮਪੁਰਾ ਬਲਾਕ ਤੋਂ ਭੈਣਾਂ ਆਈਆਂ ਨੇ, ਉਹਨਾਂ ਨੇ ਦੱਸਿਆ ਕਿ ਸਾਨੂੰ ਇਹ ਕਹਿ ਰਿਹਾ ਕਿ ਲੋਕਾਂ ਵੱਲ ਧਿਆਨ ਨਾ ਦਿਓ, ਲੋਕਾਂ ਦੀ ਆਵਾਜ਼ ਨਾ ਸੁਣੋ, ਤੁਸੀਂ ਲਿਖ ਕੇ ਦਿਓ। ਇਹ ਦੇਖੋ, ਜਿਹੜਾ ਖਾਣਾ ਇਹ ਲੋਕਾਂ ਵਾਸਤੇ ਆ ਰਿਹਾ ਹੈ, ਗਰਭਵਤੀ ਮਹਿਲਾਵਾਂ, ਛੋਟੇ ਬੱਚਿਆਂ ਲਈ ਆ ਰਿਹਾ ਹੈ, ਤਾਂ ਉਹ ਇਸ ਤਰ੍ਹਾਂ ਕਿਉਂ ਲਿਖ ਕੇ ਦੇਣਗੀਆਂ ਜ਼ਬਰਦਸਤੀ ਜੀ?
ਕੀ ਕੀ ਸਮਾਨ ਨਿਕਲਿਆ?
ਦੇਖੋ ਜੀ, ਸਮਾਨ ਜਿਹੜਾ ਸਾਨੂੰ ਪ੍ਰੋਵਾਈਡ ਹੁੰਦਾ ਹੈ, ਉਹਦੇ ਵਿੱਚ ਨਮਕੀਨ ਦਲੀਆ, ਮਿੱਠਾ ਦਲੀਆ ਔਰ ਪੰਜੀਰੀ, ਇਹ ਖਿਚੜੀ, ਇਹ ਪ੍ਰੀਮਿਕਸ ਆ ਰਿਹਾ ਹੈ ਖਿਚੜੀ ਦੇ ਵਿੱਚ ਵੀ ਔਰ ਨਮਕੀਨ ਦਲੀਆ ਤੇ ਸਵੀਟ ਦਲੀਆ ਦੇ ਵਿੱਚ ਵੀ।
ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ?
ਉਹਦੇ ਵਿੱਚ ਕੀ ਹੈ, ਮਿੱਠਾ ਦਲੀਆ ਲੋਕ ਕਹਿੰਦੇ ਕਿ ਕੜਵਾ ਬਣਦਾ ਹੈ ਔਰ ਜਿਹੜਾ ਹੈਗਾ ਨਮਕੀਨ ਦਲੀਆ ਤੇ ਜਿਹੜੀ ਖਿਚੜੀ ਹੈ, ਉਹ ਕਹਿੰਦੇ ਕਿਰਕ ਵੀ ਆਉਂਦੀ ਹੈ ਔਰ ਨਮਕੀਨ ਦਲੀਆ ਵੀ ਕੁੜੱਤਣ ਚ ਬਣ ਰਿਹਾ ਹੈ ਤੇ ਪੰਜੀਰੀ ਚ ਕੱਚੇਪਨ ਦਾ ਟੇਸਟ ਆਉਂਦਾ ਹੈ। ਹੋਰ ਤਾਂ ਹੋਰ ਜੀ, ਅੱਜ ਅਸੀਂ ਇਹ ਵੀ ਸਬੂਤ ਦੇਣ ਨੂੰ ਤਿਆਰ ਹਾਂ ਕਿ ਸਾਡੇ ਪੈਕਟਾਂ ਦੇ ਵਿੱਚੋਂ ਕੰਨ ਖਜੂਰਾ ਵੀ ਨਿਕਲਿਆ।
ਕੰਚ ਵੀ ਨਿਕਲਿਆ।
ਕੰਚ ਵੀ ਨਿਕਲਿਆ ਔਰ ਜੋ ਕੈਂਕਰ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਲੋਕ ਦੱਸ ਹੀ ਰਹੇ ਕਿਰਕ ਆ ਰਹੀ ਹੈਗੀ ਹੈ।
ਫਿਰ ਇਸ ਤਰ੍ਹਾਂ ਦੀ ਜਿਹੜੇ ਖਾਣਾ ਖਾ ਕੇ ਜਿਹੜੇ ਗਰਭਵਤੀ ਔਰਤਾਂ ਹੈਗੀਆਂ ਜਾਂ ਛੋਟੇ ਬੱਚੇ ਹੈਗੇ, ਉਹਨਾਂ ਦਾ ਕਿਵੇਂ ਸਹੀ ਪਤਾ?
ਬਿਲਕੁਲ ਸਰ, ਉਹਨਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ। ਅਸੀਂ ਤਾਂ ਖੁਦ ਕਹਿੰਦੇ ਹਾਂ ਕਿ ਇਹ ਬਲੈਕ ਲਿਸਟਡ ਕੰਪਨੀ ਨੂੰ ਇਹਨਾਂ ਨੇ ਚਾਰਜ ਦੇਤਾ ਔਰ ਉਹਦੇ ਤੋਂ ਕੀ ਕਮਿਸ਼ਨ ਖਾਣ ਦੇ ਮਾਰਿਆਂ ਨੇ ਇਦਾਂ ਕੀਤਾ, ਸਰਕਾਰੀ ਅਦਾਰਿਆਂ ਤੋਂ ਬੰਦ ਕਰਤਾ। ਇਹਦਾ ਮਤਲਬ ਇਹ ਤਾਂ ਸਰਕਾਰ ਤਾਂ ਸਰਕਾਰੀ ਅਦਾਰੇ ਖਤਮ ਕਰਕੇ ਪ੍ਰਾਈਵੇਟ ਨੂੰ ਹੀ ਜ਼ਿਆਦਾ ਪ੍ਰਮੋਟ ਕਰਨ ਤੇ ਲੱਗੀ ਔਰ ਉਹ ਵੀ ਬਲੈਕ ਲਿਸਟਡ ਕੰਪਨੀਆਂ ਨੂੰ। ਸਾਨੂੰ ਤਾਂ ਇਸ ਗੱਲ ਤੇ ਹੈਰਾਨੀ ਹੋ ਰਹੀ ਹੈ ਕਿ ਐਦਾਂ ਕਿਉਂ ਕੀਤਾ ਜਾ ਰਿਹਾ ਹੈ।
ਜੇ ਇਸ ਤਰ੍ਹਾਂ ਨੀਂਹ ਮਾੜੀ ਰਹਿ ਗਈ ਜੀ, ਤੇ ਫਿਰ ਕਿਵੇਂ ਉਹ ਜੇ ਆਪਾਂ ਕਹੀਏ?
ਬਿਲਕੁਲ ਸਰ, ਨੀਂਹ ਹੀ ਕਮਜ਼ੋਰ ਕਰ ਰਿਹਾ ਨਾ। ਦੁੱਖ ਤਾਂ ਇਸੇ ਗੱਲ ਦਾ ਸਾਨੂੰ ਆ ਰਿਹਾ ਵੀ ਸਾਡੇ ਬੱਚੇ ਜਿਹੜੇ ਛੋਟੇ, ਸਾਡੀ ਨੀਂਹ ਹੈ, ਇਹਨੂੰ ਹੀ ਕਮਜ਼ੋਰ ਕੀਤਾ ਜਾ ਰਿਹਾ।
ਲੋਕਾਂ ਵੱਲੋਂ ਵੀ ਸ਼ਿਕਾਇਤ ਕੀਤੀ ਗਈ?
ਬਿਲਕੁਲ ਸਰ, ਲੋਕਾਂ ਵੱਲੋਂ ਆ ਦੇਖੋ ਕੰਪਲੇਂਟਸ ਲਿਖ ਕੇ ਆਈਆਂ ਨੇ ਸਾਡੇ ਕੋਲ ਔਰ ਰਿਟਨ ਦੇ ਰਹੇ ਨੇ ਔਰ ਵੀਡੀਓਜ਼ ਉਹਨਾਂ ਨੇ ਬਣਾ ਬਣਾ ਕੇ ਦਿੱਤੀਆਂ ਸਾਨੂੰ ਵੀ ਸਾਨੂੰ ਨਹੀਂ ਪਸੰਦ ਹੈ।
ਸਰਕਾਰ ਤਾਂ ਕਹਿੰਦੀ ਸੀ ਅਸੀਂ ਵਧੀਆ ਸਿਹਤ ਸਹੂਲਤਾਂ ਦੇ ਰਹੇ ਹਾਂ।
ਤੁਹਾਡੇ ਸਾਹਮਣੇ ਹੀ ਹੈ ਜੀ, ਹੁਣ ਇਹ ਸਿਹਤ ਸਹੂਲਤਾਂ ਜਿਹੜੀਆਂ ਸਰਕਾਰ ਵਧੀਆ ਦੇ ਰਹੀ ਹੈ, ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ।
ਜੇ ਕੋਈ ਇਸ ਤਰ੍ਹਾਂ
ਅਸੀਂ ਕੋਈ ਇਹ ਤਾਂ ਹੈ ਨਹੀਂ ਵੀ ਐਵੇਂ ਕਹੀ ਜੰਨੇ ਆ ਰਾਸ਼ਨ ਲੋਕਾਂ, ਤੁਸੀਂ ਆਓ, ਅਸੀਂ ਲੋਕਾਂ ਤੋਂ ਗੱਲ ਕਰਵਾ ਦਿੰਨੇ ਆ ਤੁਹਾਡੀ, ਲੋਕ ਹੀ ਦੱਸਣਗੇ ਨਾ ਜੋ।
ਤੁਹਾਡੀ ਸੁਣਵਾਈ ਨਾ ਹੋਈ ਐਪਲੀਕੇਸ਼ਨ ਤੋਂ ਬਾਅਦ ਕੋਈ ਅਗਲਾ?
ਸਰ ਦੇਖੋ, ਪਹਿਲੀ ਗੱਲ ਤਾਂ ਇਹ ਜਿਹੜਾ ਸਕੈਂਡਲ ਹੋਇਆ ਹੈ ਵੱਡੇ ਪੱਧਰ ਤੇ, ਅਸੀਂ ਮੰਗ ਕਰਦੇ ਹਾਂ ਕਿ ਕੇਂਦਰੀ ਮੰਤਰੀ ਨੂੰ ਮੰਗ ਪੱਤਰ ਜਿਹੜਾ ਦਿੱਤਾ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਔਰ ਦੂਸਰੀ ਗੱਲ ਹੈ ਕਿ ਸਾਡੇ ਪ੍ਰਧਾਨ ਜੀ ਨੇ ਜੇ ਇਹਨਾਂ ਗੱਲਾਂ ਦੀ ਆਵਾਜ਼ ਉਠਾਈ ਤਾਂ ਇਹਨਾਂ ਨੇ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ। ਅਸੀਂ ਉਹਨਾਂ ਦੇ ਨਾਲ ਚਟਾਨ ਵਾਂਗ ਖੜੇ ਹਾਂ। ਅਸੀਂ ਜਿਹੜੀ ਲੋਕ ਆਵਾਜ਼ ਹੈ, ਉਹਨੂੰ ਦਬਣ ਨਹੀਂ ਦੇਵਾਂਗੇ। ਅਸੀਂ ਲੋਕ ਆਵਾਜ਼ ਵੀ ਬਚਾਵਾਂਗੇ ਔਰ ਅਸੀਂ ਇਹ ਵੀ ਮੰਗ ਕਰਾਂਗੇ ਕਿ ਉਹਨਾਂ ਨੂੰ ਬਹਾਲ ਵੀ ਕੀਤਾ ਜਾਵੇ।
ਅੱਜ ਤੁਸੀਂ ਮੰਗ ਪੱਤਰ ਦੇਣ ਆਏ ਸੀਗੇ ਤੇ ਸੁੱਖ ਲੈ ਲਿਆ ਸੀਗਾ ਮੰਗ ਪੱਤਰ ਕੇ?
ਸਰ, ਅਸੀਂ ਪਹਿਲਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਗਏ ਔਰ ਅੰਦਰੋਂ ਸਾਨੂੰ ਸੁਨੇਹਾ ਇਹ ਮਿਲਿਆ ਕਿ ਡੀਸੀ ਸਾਹਿਬ ਨੇ ਕਿਹਾ ਕਿ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਦਿਓ। ਅੱਗੋਂ ਗਏ ਤਾਂ ਐਸਡੀਐਮ ਸਾਹਿਬ ਨਹੀਂ ਬੈਠੇ ਸੀ ਔਰ ਫਿਰ ਇੱਥੋਂ ਦੇ ਪ੍ਰਸ਼ਾਸਨ ਨੇ ਪ੍ਰਬੰਧ ਕਰਕੇ ਇੱਥੋਂ ਦੇ ਏਡੀਸੀ ਮੈਡਮ ਨੂੰ ਮੰਗ ਪੱਤਰ ਦਵਾਇਆ।
ਤੁਹਾਡੇ ਵੱਲੋਂ ਕਿਹਾ ਗਿਆ ਸੀ ਵੀ ਜੇ ਨਾ ਛੇਤੀ ਇੰਤਜ਼ਾਮ ਕੀਤਾ
ਬਿਲਕੁਲ ਸਰ, ਬਿਲਕੁਲ ਸਰ, ਅਸੀਂ ਤਾਂ ਇਹੀ ਗੱਲ ਕਹੀ ਸੀ, ਜੇ ਅੱਜ ਇਹਦਾ ਸਹੀ ਇੰਤਜ਼ਾਮ ਕਰਕੇ ਸਾਡਾ ਮੰਗ ਪੱਤਰ ਸਹੀ ਅਧਿਕਾਰੀ ਨੂੰ ਨਾ ਦਵਾਇਆ ਗਿਆ ਤਾਂ ਅਸੀਂ ਅੱਜ ਇੱਥੇ ਹੀ ਬੈਠ ਜਾਵਾਂਗੇ, ਅਸੀਂ ਉਨੀ ਦੇਰ ਘਰ ਨਹੀਂ ਜਾਵਾਂਗੇ। ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਆਂਗਣਵਾੜੀ ਯੂਨੀਅਨ ਵਾਲੇ ਮੰਗ ਪੱਤਰ?
ਹਾਂਜੀ, ਅੱਜ ਆਂਗਣਵਾੜੀ ਯੂਨੀਅਨ ਬਠਿੰਡਾ ਸਾਨੂੰ ਮੰਗ ਪੱਤਰ ਦੇ ਕੇ ਗਈ ਹੈ ਜੀ। ਉਹਨਾਂ ਦੀ ਸ਼ਿਕਾਇਤ ਇਹ ਹੈ ਕਿ ਜਿਹੜਾ ਰਾਸ਼ਨ ਆਂਗਣਵਾੜੀ ਸੈਂਟਰਾਂ ਦੇ ਵਿੱਚ ਆ ਰਿਹਾ ਹੈਗਾ, ਉਹ ਰਾਸ਼ਨ ਜਿਹੜਾ ਹੈਗਾ ਉਹ ਦੀ ਕੁਆਲਿਟੀ ਮਾੜੀ ਹੈਗੀ ਹੈ। ਸੋ ਇਹ ਮੰਗ ਪੱਤਰ ਜਿਹੜਾ ਹੈਗਾ ਅਸੀਂ ਉੱਪਰ ਗਵਰਨਮੈਂਟ ਤੱਕ ਪਹੁੰਚਾਵਾਂਗੇ। ਔਰ ਦੂਸਰੀ ਗੱਲ, ਕਿਉਂਕਿ ਇਹ ਬਹੁਤ ਅਹਿਮ ਮਸਲਾ ਹੈ ਔਰ ਬੱਚੇ ਛੋਟੇ ਆਂਗਣਵਾੜੀ ਸੈਂਟਰ ਦੇ ਵਿੱਚ ਜਾਂਦੇ ਆ, ਸੋ ਅਸੀਂ ਜਿਹੜਾ ਹੈਗਾ ਇਹ ਆਪਦੇ ਲੈਵਲ ਤੇ ਇਨਸ਼ੋਰ ਕਰਾਵਾਂਗੇ ਕਿ ਰਾਸ਼ਨ ਜਿਹੜਾ ਹੈਗਾ ਉਹ ਠੀਕ ਹੋਵੇ।